ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਸ਼ੁਰੂ ਹੁੰਦੀ ਆ ਕਿ ਰਾਤ ਦੇ 10 ਵਜੇ ਨੇ, ਨੇਹਾ ਨਾਮ ਦੀ ਕੁੜੀ ਨੂੰ ਇੱਕ ਫੋਨ ਆਉਂਦਾ ਹੈ। ਉਹ ਹੌਲੀ ਕੁ ਦਿਨੇ ਫੋਨ ਚੱਕ ਕੇ ਹੈਲੋ ਬੋਲਦੀ ਆ ਤੇ ਅੱਗੋਂ ਕਿਸੇ ਮੁੰਡੇ ਦੀ ਆਵਾਜ਼ ਆਉਂਦੀ ਆ। ਉਹ ਮੁੰਡਾ ਉਹਨੂੰ ਕਹਿੰਦਾ ਕਿ ਠੀਕ 2 ਵਜੇ ਤੂੰ ਤਿਆਰ ਰਹੀਂ ਤੇ ਘਰ ਦੇ ਵਿੱਚ ਜਿੰਨੇ ਵੀ ਗਹਿਣੇ ਜਾਂ ਨਗਦੀ ਪਈ ਆ ਉਹ ਚੱਕ ਲਈਂ ਤੇ ਜਿਹੜੇ ਤੇਰੇ ਸਰਟੀਫਿਕੇਟ ਆ ਉਹ ਵੀ ਚੱਕ ਲਈਂ। ਉਹ ਓਕੇ ਕਹਿ ਕੇ ਫੋਨ ਕੱਟ ਦਿੰਦੀ ਆ ਤੇ ਫੋਨ ਜਿਹੜਾ ਸਿਰਹਾਣੇ ਥੱਲੇ ਰੱਖ ਕੇ 2 ਵੱਜਣ ਦਾ ਇੰਤਜ਼ਾਰ ਕਰਦੀ ਆ। ਉਹ ਕੋਸ਼ਿਸ਼ ਕਰਦੀ ਆ ਕਿ ਮੈਂ 2 ਘੰਟੇ ਸੌਂ ਜਾਵਾਂ, ਪਰ ਉਹਨੂੰ ਨੀਂਦ ਨਹੀਂ ਆਉਂਦੀ। ਉਹ ਪਾਸੇ ਮਾਰ ਰਹੀ ਹੁੰਦੀ ਆ। ਇੰਨੇ ਨੂੰ ਰਾਤ ਦੇ 2 ਵੱਜ ਜਾਂਦੇ ਆ। ਘਰ ਦੇ ਸਾਰੇ ਮੈਂਬਰ ਆ ਜਿਹੜੇ ਉਹ ਬਹੁਤ ਗੂੜ੍ਹੀ ਨੀਂਦ ਦੇ ਵਿੱਚ ਸੁੱਤੇ ਪਏ ਹੁੰਦੇ ਨੇ, ਕਿਉਂਕਿ ਨੀਂਦ ਦੀਆਂ ਗੋਲੀਆਂ ਉਹਨਾਂ ਦੇ ਦੁੱਧ ਵਿੱਚ ਪਾਈਆਂ ਗਈਆਂ ਸੀ, ਜਿਸ ਕਰਕੇ ਉਹਨਾਂ ਨੂੰ ਕੋਈ ਸੁਰਤ ਨਹੀਂ ਹੁੰਦੀ। ਕੁੜੀ ਉੱਠਦੀ ਆ, ਉੱਠ ਕੇ ਬੈਗ ਦੇ ਵਿੱਚ ਆਪਣੇ 3-4 ਸੂਟ ਪਾਉਂਦੀ ਆ। ਘਰ ਦੇ ਵਿੱਚ ਜਿੰਨਾ ਵੀ ਸੋਨਾ ਜਾਂ ਗਹਿਣੇ ਪਏ ਸੀ ਉਹ ਚੱਕ ਕੇ, ਜਿੰਨੇ ਪੈਸੇ ਪਏ ਸੀ ਉਹ ਪਾ ਲੈਂਦੀ ਆ ਤੇ ਆਪਣੀ ਜਿਹੜੀ ਸਰਟੀਫਿਕੇਟਾਂ ਵਾਲੀ ਫਾਈਲ ਹੁੰਦੀ ਆ ਉਹ ਵੀ ਚੁੱਕ ਕੇ ਉਸੇ ਬੈਗ ਦੇ ਵਿੱਚ ਪਾ ਲੈਂਦੀ ਆ। ਆਪਣੇ ਮੂੰਹ ਨੂੰ ਚੁੰਨੀ ਨਾਲ ਲਪੇਟ ਕੇ ਉਹ ਮੇਨ ਗੇਟ ਦੇ ਵਿੱਚ ਜਾ ਕੇ ਖੜ੍ਹ ਜਾਂਦੀ ਆ। ਮੇਨ ਗੇਟ ਦੀ ਕੁੰਡੀ ਆ ਜਿਹੜੀ ਉਹ ਬਹੁਤ ਹੌਲੀ ਖੋਲ੍ਹਦੀ ਆ ਤੇ ਉਸ ਤੋਂ ਬਾਅਦ ਜਿਹੜੀ ਵਿੰਡੋ ਹੁੰਦੀ ਆ ਆਪਣੀ ਗੇਟ ਦੀ, ਉਹਨੂੰ ਬਾਹਰੋਂ ਬੰਦ ਕਰ ਦਿੰਦੀ ਆ। ਉਹਨੂੰ ਹਜੇ ਖੜ੍ਹੀ ਨੂੰ 1 ਮਿੰਟ ਵੀ ਨਹੀਂ ਹੋਇਆ ਹੁੰਦਾ ਕਿ ਇੱਕ ਮੋਟਰਸਾਈਕਲ ਆਉਂਦਾ। ਉਹ ਕੁੜੀ ਉਸ ਮੋਟਰਸਾਈਕਲ ਤੇ ਬੈਠ ਕੇ ਆਪਣੇ ਨੇੜਲੇ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਚਲੀ ਜਾਂਦੀ ਆ। ਉਹ ਮੁੰਡਾ ਉਹਨੂੰ ਰੇਲਵੇ ਸਟੇਸ਼ਨ ਤੇ ਛੱਡ ਕੇ ਆਪ ਚਲਿਆ ਜਾਂਦਾ ਤੇ ਉਹ ਦਿੱਲੀ ਨੂੰ ਜਾਣ ਵਾਲੀ ਜਿਹੜੀ ਟ੍ਰੇਨ ਆ ਉਹਦਾ ਇੰਤਜ਼ਾਰ ਕਰਦੀ ਆ। ਕੌਣ ਸੀ ਨੇਹਾ ਤੇ ਇਹਦੀ ਕੀ ਹਿਸਟਰੀ ਸੀ, ਉਹਦੇ ਬਾਰੇ ਜਾਣਨ ਲਈ ਆਪਾਂ ਪਿੱਛੇ ਚੱਲਦੇ ਹਾਂ। ਨੇਹਾ ਇੱਕ 18-19 ਸਾਲ ਦੀ ਕੁੜੀ ਆ ਜਿਹੜੀ ਕਿ ਪਲੱਸ 2 ਦੇ ਵਿੱਚ ਪੜ੍ਹ ਰਹੀ ਆ। ਉਹਦੇ ਘਰ ਦੇ ਵਿੱਚ ਉਹਦੇ ਮੰਮੀ ਪਾਪਾ ਤੇ ਉਹਦਾ ਭਰਾ ਸ਼ਨੀ ਰਹਿੰਦਾ। ਉਹ ਆਪਣੇ ਮਾਪਿਆਂ ਦੀ ਬਹੁਤ ਲਾਡਲੀ ਧੀ ਆ, ਉਹਦੇ ਮਾਪੇ ਉਹਨੂੰ ਬਹੁਤ ਪਿਆਰ ਕਰਦੇ ਆ। ਨੇਹਾ ਪਲੱਸ 2 ਦੇ ਵਿੱਚ ਪੜ੍ਹਦੀ ਆ ਤੇ ਉੱਥੇ ਉਹਨੂੰ ਜਗਤਾਰ ਨਾਮ ਦਾ ਇੱਕ ਮੁੰਡਾ ਮਿਲਦਾ। ਹੌਲੀ ਹੌਲੀ ਮਿਲਦੇ, ਗੱਲਾਂ ਬਾਤਾਂ ਕਰਦੇ ਉਹ ਇੱਕ ਦੂਜੇ ਦੇ ਨੇੜੇ ਆ ਜਾਂਦੇ ਆ ਤੇ ਉਹਨਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਜਾਂਦਾ। ਜਦੋਂ ਉਹ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਆ ਤਾਂ ਜਿਹੜਾ ਜਗਤਾਰ ਆ ਉਹਨੂੰ ਕਹਿੰਦਾ ਕਿ ਕੀ ਤੇਰੇ ਘਰ ਦੇ ਆਪਣੇ ਰਿਸ਼ਤੇ ਲਈ ਮੰਨਣਗੇ? ਤਾਂ ਨੇਹਾ ਕਹਿੰਦੀ ਆ ਕਿ ਜੇ ਮੇਰੇ ਘਰ ਦੇ ਰਿਸ਼ਤੇ ਲਈ ਨਹੀਂ ਵੀ ਮੰਨਣਗੇ ਤਾਂ ਵੀ ਮੈਂ ਵਿਆਹ ਤਾਂ ਤੇਰੇ ਨਾਲ ਹੀ ਕਰਵਾਉਣਾ, ਮੈਂ ਕਿਸੇ ਹੋਰ ਨਾਲ ਵਿਆਹ ਨਹੀਂ ਕਰਵਾਉਣਾ। ਉਮਰ ਹੈ ਨਾ ਬਹੁਤ ਛੋਟੀ ਹੁੰਦੀ ਆ, ਇਸ ਉਮਰ ਦੇ ਵਿੱਚ ਲਏ ਹੋਏ ਫੈਸਲੇ ਅਕਸਰ ਗਲਤ ਹੁੰਦੇ ਆ, ਬੱਚੇ ਜਜ਼ਬਾਤੀ ਜ਼ਿਆਦਾ ਹੁੰਦੇ ਆ। ਤੇ ਜਦੋਂ ਉਹ ਜਗਤਾਰ ਨੂੰ ਕਹਿੰਦੀ ਆ ਕਿ ਮੇਰੇ ਘਰਦਿਆਂ ਨੇ ਤੇਰੀ ਜਾਤੀ ਤੇ ਤੇਰੇ ਧਰਮ ਦੇ ਅਨੁਸਾਰ ਮੇਰਾ ਵਿਆਹ ਨਹੀਂ ਕਰਨਾ ਤੇਰੇ ਨਾਲ, ਇਸ ਕਰਕੇ ਆਪਾਂ ਇਸ ਤੋਂ ਪਹਿਲਾਂ ਹਨਾ ਕਿ ਆਪਣੇ ਘਰ ਦੇ ਆਪਾਂ ਨੂੰ ਵੱਖ ਕਰਨ, ਆਪਾਂ ਕਿਤੇ ਹੋਰ ਜਾ ਕੇ ਰਹਿ ਲੈਂਦੇ ਹਾਂ। ਉੱਥੇ ਆਪਾਂ ਨਾਲੇ ਆਪਣੀ ਪੜ੍ਹਾਈ ਪੂਰੀ ਕਰਾਂਗੇ, ਨਾਲੇ ਆਪਾਂ ਇੱਕ ਦੂਜੇ ਨਾਲ ਜਿਹੜੀ ਆਪਣੀ ਪੂਰੀ ਜ਼ਿੰਦਗੀ ਗੁਜ਼ਾਰਾਂਗੇ। ਇਹ ਜਿਹੜੀ ਉਮਰ ਹੁੰਦੀ ਆ, ਇਹ ਬਹੁਤ ਕੱਚੀ ਹੁੰਦੀ ਆ ਤੇ ਬੱਚਿਆਂ ਨੂੰ ਐਂ ਲੱਗਦਾ ਹੁੰਦਾ ਕਿ ਜਿਹੜੀ ਜ਼ਿੰਦਗੀ ਆ ਇਹ ਇੰਨੀ ਆਸਾਨ ਹੁੰਦੀ ਆ ਜਿੰਨੀਆਂ ਆਸਾਨ ਗੱਲਾਂ ਕਰਨੀਆਂ ਹੁੰਦੀਆਂ। ਇਸ ਕਰਕੇ ਜਗਤਾਰ ਆ ਜਿਹੜਾ, ਉਹ ਉਹਨੂੰ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਘਰੋਂ ਉਹਨਾਂ ਦੇ ਉਹ ਸਾਰਾ ਸੋਨਾ ਵਗੈਰਾ ਤੇ ਪੈਸੇ ਮੰਗਵਾ ਕੇ ਉਹਨੂੰ ਕਹਿੰਦਾ ਕਿ ਚੱਲ ਤੂੰ ਮੇਰੇ ਨਾਲ, ਆਪਾਂ ਦਿੱਲੀ ਚੱਲਦੇ ਹਾਂ, ਉੱਥੇ ਜਾ ਕੇ ਆਪਾਂ ਆਪਣੀ ਜ਼ਿੰਦਗੀ ਸ਼ੁਰੂ ਕਰਾਂਗੇ। ਕੁੜੀ ਆ ਜਿਹੜੀ ਉਹ ਛੋਟੀ ਉਮਰ ਦੇ ਵਿੱਚ ਹੁੰਦੀ ਆ, ਭੋਲੀ ਹੁੰਦੀ ਆ, ਤੇ ਜਿਹੜਾ ਜਗਤਾਰ ਹੁੰਦਾ ਉਹ 21-22 ਸਾਲ ਦਾ ਮੁੰਡਾ ਹੁੰਦਾ। ਚਲੋ ਇੱਦਾਂ ਹੀ ਉਹ ਉਹਦੇ ਆਖੇ ਲੱਗ ਕੇ ਰਾਤ ਨੂੰ ਆਪਣੇ ਘਰੋਂ ਬਿਨਾਂ ਦੱਸੇ ਆ ਜਾਂਦੀ ਆ। ਆ ਕੇ ਫਿਰ ਉਹ ਟ੍ਰੇਨ ਦੇ ਵਿੱਚ ਜਦੋਂ ਬਹਿੰਦੀ ਆ, ਟ੍ਰੇਨ ਦੇ ਵਿੱਚ ਬੈਠੀ ਉਹ ਆਸੇ-ਪਾਸੇ ਦੇ ਲੋਕਾਂ ਨੂੰ ਵੇਖਦੀ ਆ ਤੇ ਉਹ ਥੋੜ੍ਹੀ ਘਬਰਾਈ ਹੋਈ ਹੁੰਦੀ ਆ, ਕਿਉਂਕਿ ਇੰਨੀ ਰਾਤ ਨੂੰ ਚੁੱਪ ਚਪੀਤੇ ਘਰੋਂ ਆ ਗਈ, ਸਾਰਾ ਕੁਝ ਛੱਡ ਕੇ ਆ ਜਾਣਾ, ਇਹ ਕੋਈ ਇੰਨਾ ਸੌਖਾ ਨਹੀਂ ਹੁੰਦਾ। ਜਿਹੜੀ ਘਬਰਾਹਟ ਆ ਉਹਦੇ ਚਿਹਰੇ 'ਤੇ ਸਾਫ਼ ਝਲਕਦੀ ਆ। ਉਹ ਆਪਣੀ ਚੁੰਨੀ ਨਾਲ ਆਪਣਾ ਫੇਸ ਆ ਜਿਹੜਾ ਉਹ ਵਾਰ-ਵਾਰ ਸਾਫ਼ ਕਰਦੀ ਆ, ਉਹਨੂੰ ਵਾਰ-ਵਾਰ ਪਸੀਨਾ ਆ ਰਿਹਾ ਹੁੰਦਾ। ਉਸ ਤੋਂ ਬਾਅਦ ਉਹ ਆਪਣੇ ਬੈਗ ਦੇ ਵਿੱਚੋਂ ਇੱਕ ਮੋਬਾਈਲ ਕੱਢਦੀ ਆ ਤੇ ਫੋਨ ਕਿਸੇ ਨੂੰ ਮਿਲਾਉਂਦੀ ਆ। ਵਾਰ-ਵਾਰ ਵਾਰ-ਵਾਰ ਉਹ ਫੋਨ ਕਰਦੀ ਆ, ਪਰ ਜਿਹਨੂੰ ਉਹ ਫੋਨ ਕਰ ਰਹੀ ਹੁੰਦੀ ਆ, ਅੱਗੋਂ ਉਹ ਫੋਨ ਨਹੀਂ ਚੁੱਕਦਾ। ਤਾਂ ਉਹਦੇ ਕੋਲ ਨਾ ਇੱਕ ਬਜ਼ੁਰਗ ਬੈਠਾ ਹੁੰਦਾ ਟ੍ਰੇਨ ਦੇ ਵਿੱਚ। ਉਹ ਪੁੱਛਦਾ, ਕੁੜੇ ਧੀਏ, ਵੀ ਤੂੰ ਕਿਸੇ ਨੂੰ ਫੋਨ ਕਰ ਰਹੀ ਆ ਵਾਰ-ਵਾਰ, ਵੀ ਹਜੇ ਹੁਣ ਤਾਂ ਤੂੰ ਚੜ੍ਹੀ ਆ ਇਸ ਸਟੇਸ਼ਨ ਤੋਂ ਤਾਂ ਤੇ ਹੁਣੀ ਤੂੰ ਫੋਨ ਕਰ ਰਹੀ ਆ, ਵੀ ਤੂੰ ਇੰਨੀ ਘਬਰਾਈ ਹੋਈ ਕਿਉਂ ਆ, ਵੀ ਨਾਲੇ ਤੂੰ ਇਕੱਲੀ ਕਿਉਂ ਆ, ਤੇਰੇ ਨਾਲ ਕਿਉਂ ਨਹੀਂ? ਉਹ ਕਹਿੰਦੀ ਵੀ ਮੇਰਾ ਨਾ ਵੀਰਾ ਸੀ ਮੇਰੇ ਨਾਲ ਤੇ ਅਸੀਂ ਦੋਨੋਂ ਭੈਣ ਭਰਾ ਸੀ ਤੇ ਅਸੀਂ ਮੇਰੇ ਮੰਮੀ ਡੈਡੀ ਕੋਲ ਜਾ ਰਹੇ ਹਾਂ। ਉਹ ਮੇਰੇ ਮੰਮੀ ਆ ਜਿਹੜੇ ਉਹ ਬਿਮਾਰ ਨੇ, ਉਹ ਦਿੱਲੀ ਹੋਸਪਿਟਲ ਦੇ ਵਿੱਚ ਐਡਮਿਟ ਨੇ, ਇਸ ਕਰਕੇ ਸਾਨੂੰ ਇਮੀਡੀਏਟਲੀ ਜਾਣਾ ਪੈ ਰਿਹਾ। ਮੇਰੇ ਭਰਾ ਨੇ ਮੈਨੂੰ ਟ੍ਰੇਨ 'ਚ ਚੜ੍ਹਾ ਤਾ ਤੇ ਆਪ ਉਹ ਪਾਣੀ ਲੈਣ ਗਿਆ ਸੀ, ਪਰ ਟ੍ਰੇਨ ਚੱਲ ਪਈ। ਕਹਿੰਦੀ ਹੁਣ ਮੈਂ ਆਪਣੇ ਭਰਾ ਨੂੰ ਫੋਨ ਕਰ ਰਹੀ ਹਾਂ, ਕਿਉਂਕਿ ਕਹਿੰਦੀ ਮੇਰੇ ਭਰਾ ਨੇ ਕਿਹਾ ਸੀ ਵੀ ਜੇ ਟ੍ਰੇਨ ਚੱਲ ਪਈ ਤਾਂ ਤੂੰ ਉਤਰੀਂ ਨਾ, ਵੀ ਮੈਂ ਪਿਛਲੇ ਡੱਬੇ 'ਚ ਚੜ੍ਹ ਜੂੰਗਾ, ਵੀ ਮੈਂ ਆਪੇ ਚੜ੍ਹ ਜੂੰ। ਕਹਿੰਦੀ ਉਹ ਨੇੜੇ ਪਾਣੀ ਲੈਣ ਗਿਆ ਸੀ, ਇਸ ਲਈ ਕਹਿੰਦੀ ਮੈਂ ਹੁਣ ਆਪਣੇ ਭਰਾ ਨੂੰ ਫੋਨ ਲਾ ਰਹੀ ਹਾਂ, ਤਾਂ ਹੀ ਕਹਿੰਦੀ ਮੈਨੂੰ ਥੋੜ੍ਹਾ ਡਰ ਲੱਗ ਰਿਹਾ ਵੀ ਉਹ ਖੌਰੇ ਟ੍ਰੇਨ ਦੇ ਵਿੱਚ ਚੜ੍ਹਿਆ ਹੋਊ ਕਿ ਨਹੀਂ। ਉਹਦਾ ਜਿਹੜਾ ਬਜ਼ੁਰਗ ਹੁੰਦਾ ਉਹ ਕਹਿੰਦਾ ਵੀ ਟ੍ਰੇਨ ਦੇ ਵਿੱਚ ਤਾਂ ਜਿਹੜੇ ਅਗਲੇ ਡੱਬੇ ਆ ਉਹ ਤਾਂ ਰਿਜ਼ਰਵੇਸ਼ਨ ਵਾਲੇ ਆ, ਵੀ ਇੱਥੋਂ ਦੀ ਚੜ੍ਹਨਾ ਸੀ ਜਰਨਲ ਵਾਲਿਆਂ ਨੇ ਤਾਂ। ਤੇ ਉਹ ਕਹਿੰਦੀ ਵੀ ਕੋਈ ਗੱਲ ਨਹੀਂ ਅੰਕਲ, ਇੱਦਾਂ ਤਾਂ ਵੀ ਮੈਂ ਪਹਿਲਾਂ ਵੀ ਇੱਕ ਦੋ ਵਾਰ ਦਿੱਲੀ ਗਈ ਹਾਂ, ਮੈਂ ਦਿੱਲੀ ਜਾ ਕੇ ਉਤਰ ਜੂੰਗੀ, ਮੇਰਾ ਬ੍ਰਦਰ ਅਗਲੀ ਟ੍ਰੇਨ 'ਤੇ ਆ ਜਾਊਗਾ। ਪਰ ਜਿਹੜੀਆਂ ਉਹਦੀਆਂ ਗੱਲਾਂ ਕਰਦੀ ਆ ਜਦੋਂ ਉਹ, ਤਾਂ ਉਹਦੇ ਬੁੱਲ੍ਹ ਆ ਜਿਹੜੇ ਉਹ ਥਿਰਕ ਰਹੇ ਹੁੰਦੇ ਆ। ਉਹ ਬਜ਼ੁਰਗ ਸਮਝ ਜਾਂਦਾ ਵੀ ਕੋਈ ਨਾ ਕੋਈ ਚੱਕਰ ਜ਼ਰੂਰ ਆ। ਉਹ ਕਹਿੰਦਾ, ਪੁੱਤ ਤੇਰੀ ਮੰਮੀ ਨੂੰ ਕੀ ਹੋਇਆ, ਤੇਰੇ ਡੈਡੀ ਨੂੰ ਕੀ ਹੋਇਆ ਹਨਾ, ਤੇਰੀ ਮੰਮੀ ਨੂੰ? ਉਹ ਕਹਿੰਦੀ ਵੀ ਮੇਰੀ ਮੰਮੀ ਨੂੰ ਕੈਂਸਰ ਆ, ਵੀ ਕੈਂਸਰ ਦੀ ਬਿਮਾਰੀ ਆ। ਉਹ ਝੂਠ ਬੋਲ ਦਿੰਦੀ ਆ। ਤੇ ਜਿਹੜਾ ਬਜ਼ੁਰਗ ਆ ਕਹਿੰਦਾ ਉਹ, ਹੇ ਪਰਮਾਤਮਾ, ਇਹੋ ਜਿਹੀ ਭੈੜੀ ਬਿਮਾਰੀ ਤਾਂ ਕਦੇ ਕਿਸੇ ਨੂੰ ਨਾ ਲਾਈਂ। ਦੇਖ ਕਹਿੰਦਾ ਕਿੰਨੀ ਫੁੱਲਾਂ ਵਰਗੀ ਕੁੜੀ ਆ ਤੇ ਆਪਣੀ ਮਾਂ ਦੀ ਚਿੰਤਾ ਦੇ ਵਿੱਚ ਕਿਵੇਂ ਡੁੱਬੀ ਪਈ ਆ, ਵੀ ਇਹਦੇ ਚਿਹਰੇ ਦੀ ਘਬਰਾਹਟ ਦੇਖ ਕੇ ਮੈਨੂੰ ਨਾ ਆਪਦੀ ਕੁੜੀ ਯਾਦ ਆ ਗਈ। ਇਹ ਕਹਿ ਕੇ ਉਹ ਅੱਖਾਂ ਦੇ ਵਿੱਚ ਹੰਝੂ ਲੈ ਆਉਂਦਾ।
ਤਾਂ ਉਹ ਜਿਹੜੀ ਕੁੜੀ ਆ, ਉਹ ਪੁੱਛਦੀ ਆ ਕਿ ਅੰਕਲ, ਕੁੜੀ ਯਾਦ ਆਉਣ ਮਤਲਬ ਵੀ ਤੁਹਾਡੀ ਕੁੜੀ ਹੈ ਨਹੀਂ ਹੁਣ ਇਸ ਦੁਨੀਆ ਤੇ, ਕੀ ਹੋਇਆ ਉਹਨੂੰ, ਵੀ ਤੁਸੀਂ ਮੈਨੂੰ ਦੱਸੋ। ਤਾਂ ਜਿਹੜੇ ਉਹ ਬਜ਼ੁਰਗ ਆ, ਉਹ ਕਹਿੰਦੇ, ਪੁੱਤ, ਮੇਰੀ ਕੁੜੀ ਹੈਗੀ ਸੀ, ਮੈਂ ਉਹਨੂੰ ਮੁੰਡਿਆਂ ਵਾਂਗੂ ਪਿਆਰ ਕੀਤਾ, ਜਿੰਨਾ ਮੈਂ ਆਪਣੇ ਪੁੱਤ ਨੂੰ ਪਿਆਰ ਕਰਦਾ ਸੀ ਓਨਾ ਮੈਂ ਆਪਣੀ ਧੀ ਨੂੰ ਪਿਆਰ ਕਰਦਾ ਸੀ, ਪਰ ਮੇਰੀ ਧੀ ਆ ਜਿਹੜੀ ਉਹ ਗਲਤ ਰਸਤੇ ਪੈ ਗਈ। ਮੈਂ ਆਪਣੀ ਧੀ ਨੂੰ ਆਜ਼ਾਦੀ ਪੂਰੀ ਦਿੱਤੀ, ਪੂਰਾ ਉਹਨੂੰ ਪੜ੍ਹਨ ਦਾ ਹੱਕ ਦਿੱਤਾ, ਪਰ ਉਹ ਮੇਰੀ ਆਜ਼ਾਦੀ ਦਾ ਗਲਤ ਫਾਇਦਾ ਉਠਾ ਗਈ ਤੇ ਉਹ ਇੱਕ ਦਿਨ ਰਾਤ ਨੂੰ ਸਾਨੂੰ ਸੁੱਤੇ ਪਿਆਂ ਨੂੰ ਛੱਡ ਕੇ ਘਰੋਂ ਚਲੀ ਗਈ। ਕਹਿੰਦਾ ਭਾਵੇਂ ਕਿ ਅਸੀਂ ਉਹਦੇ ਨਾਲ ਨਾਰਾਜ਼ ਹੋ ਗਏ, ਉਹਦੇ ਤੇ ਗੁੱਸੇ ਹੋ ਗਏ, ਪਰ ਕਹਿੰਦਾ ਜਿਹੜੇ ਇਹ ਬੱਚੇ ਹੁੰਦੇ ਨੇ, ਪਾਲ ਪੋਸ ਕੇ ਵੱਡੇ ਕੀਤੇ ਹੁੰਦੇ ਆ ਮਾਂ ਪਿਓ ਨੇ, ਉਹਨਾਂ ਦਾ ਇਸ ਤਰ੍ਹਾਂ ਚਲੇ ਜਾਣਾ ਕਹਿੰਦਾ ਮੈਥੋਂ ਬਰਦਾਸ਼ਤ ਨਹੀਂ ਹੁੰਦਾ। ਕਹਿੰਦਾ ਮੈਨੂੰ ਪਤਾ ਵੀ ਇਸ ਉਮਰ ਦੇ ਵਿੱਚ ਕੀਤੀ ਗਲਤੀ ਉਹਦੇ ਲਈ ਭਾਰੀ ਪਈ ਹੋਊ, ਵੀ ਪਤਾ ਨਹੀਂ ਹੁਣ ਉਹ ਜਿਉਂਦੀ ਵੀ ਹੋਊਗੀ ਕਿ ਨਹੀਂ, ਵੀ ਉਹ ਸਾਨੂੰ ਜਿਉਂਦੇ ਜੀ ਮਾਰ ਗਈ। ਜਿਹੜੇ ਸਮਾਜ ਦੇ ਵਿੱਚ ਅਸੀਂ ਰਹਿੰਦੇ ਹਾਂ, ਉੱਥੇ ਸਾਨੂੰ ਉਹਨੇ ਜਿਉਣ ਜੋਗੇ ਨਹੀਂ ਛੱਡਿਆ। ਕਹਿੰਦਾ ਫਿਰ ਅਸੀਂ ਆਪਣੇ ਪਿੰਡੋਂ ਚਲੇ ਗਏ ਸੀ, ਕਿਉਂਕਿ ਲੋਕਾਂ ਨੇ ਸਾਨੂੰ ਤਾਨੇ ਮਿਹਣੇ ਮਾਰੇ ਤੇ ਮੇਰੀ ਪੱਗ ਨੂੰ ਦਾਗ ਲਾ ਕੇ ਉਹ ਚਲੀ ਗਈ ਸੀ। ਭਾਵੇਂ ਕਹਿੰਦਾ ਮੈਨੂੰ ਉਹਦੇ ਤੇ ਗੁੱਸਾ ਬਹੁਤ ਆ, ਪਰ ਫਿਰ ਵੀ ਮੈਨੂੰ ਉਹ ਗੱਲ-ਗੱਲ ਤੇ ਯਾਦ ਆਉਂਦੀ ਆ। ਮੈਂ ਉਹਨੂੰ ਮੌਤ ਤੱਕ ਨਹੀਂ ਭੁੱਲ ਸਕਦਾ, ਕਿਉਂਕਿ ਮੈਂ ਉਹਨੂੰ ਆਪਣੇ ਹੱਥੀਂ ਪਾਲਿਆ ਸੀ, ਪੜ੍ਹਾਇਆ ਸੀ ਤੇ ਮੈਂ ਆਪਣੇ ਪਿਆਰ 'ਚ ਕੋਈ ਕਮੀ ਨਹੀਂ ਛੱਡੀ ਸੀ। ਤਾਂ ਜਿਹੜੀ ਉਹ ਕੁੜੀ ਆ ਨਾ, ਉਹਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ। ਉਹ ਕਹਿੰਦੀ, ਅੰਕਲ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਵੀ ਜੇ ਤੁਹਾਡੀ ਬੇਟੀ ਨੂੰ ਕਦੇ ਅਹਿਸਾਸ ਹੋਇਆ ਤਾਂ ਉਹ ਜ਼ਰੂਰ ਵਾਪਸ ਆਊਗੀ। ਉਹ ਕਹਿੰਦਾ ਮੈਂ ਨਹੀਂ ਚਾਹੁੰਦਾ ਕਦੇ ਮੇਰੀ ਬੇਟੀ ਵਾਪਸ ਆਵੇ ਮੇਰੇ ਕੋਲ। ਕਹਿੰਦਾ ਮੇਰੇ 'ਚ ਉਹਦਾ ਸਾਹਮਣਾ ਕਰਨ ਦੀ ਹਿੰਮਤ ਨਹੀਂ ਹੈਗੀ, ਮੈਨੂੰ ਬਹੁਤ ਗੁੱਸਾ ਉਹਦੇ ਨਾਲ ਤੇ ਉਹਦੇ ਭਰਾ ਨੂੰ ਤੇ ਉਹਦੀ ਮਾਂ ਨੂੰ ਵੀ ਬਹੁਤ ਗੁੱਸਾ। ਉਹਦੇ ਜਾਣ ਬਾਅਦ ਕਹਿੰਦਾ ਉਹਦੇ ਭਰਾ ਨੂੰ ਲੋਕਾਂ ਨੇ ਮਿਹਣੇ ਮਾਰੇ ਤੇ ਉਹਦੀ ਮਾਂ ਜਿਹੜੀ ਉਹ ਬਿਮਾਰ ਰਹਿਣ ਲੱਗੀ, ਵੀ ਅਸੀਂ ਚਾਹੁੰਦੇ ਨਹੀਂ ਕਿ ਉਹ ਵਾਪਸ ਆਵੇ, ਪਰ ਕਹਿੰਦਾ ਜਿਹੜਾ ਦਿਲ ਆ ਨਾ, ਇਹ ਨਹੀਂ ਮੰਨਦਾ। ਜਦੋਂ ਕਿਸੇ ਬੱਚੇ ਨੂੰ ਆਪਾਂ ਹੱਥੀਂ ਪਾਲ ਪੋਸ ਕੇ ਵੱਡਾ ਕੀਤਾ ਤਾਂ ਜਿਹੜਾ ਪਿਆਰ ਆ ਉਹ ਨਹੀਂ ਖਤਮ ਹੁੰਦਾ। ਤਾਂ ਉਹ ਕੁੜੀ ਨਾ ਸੋਚਾਂ ਦੇ ਵਿੱਚ ਪੈ ਜਾਂਦੀ ਆ, ਸਾਰਾ ਸੀਨ ਆ ਜਿਹੜਾ ਉਹਦੀਆਂ ਅੱਖਾਂ ਦੇ ਅੱਗੇ ਆ ਜਾਂਦਾ ਤੇ ਉਹ ਬੜਾ ਸੋਚਦੀ ਆ। ਉਹ ਕਹਿੰਦੀ ਵੀ ਮੈਂ ਤਾਂ ਬਹੁਤ ਵੱਡੀ ਗਲਤੀ ਕਰ ਚੱਲੀ ਸੀ, ਵੀ ਇੱਕ ਸਾਲ ਪਹਿਲਾਂ ਮਿਲੇ ਮੁੰਡੇ ਖਾਤਰ ਮੈਂ ਆਪਣੇ ਮਾਂ ਪਿਓ ਦਾ 18-19 ਸਾਲ ਦਾ ਪਿਆਰ ਭੁੱਲ ਗਈ, ਵੀ ਮੈਂ ਆਪਣੀ ਮਾਂ ਨੂੰ ਕਿੰਨੀ ਚੰਦਰੀ ਬਿਮਾਰੀ ਲਾਤੀ ਝੂਠ ਬੋਲ ਕੇ, ਮੈਂ ਆਪਣੇ ਪਿਓ ਬਾਰੇ, ਆਪਣੇ ਭਰਾ ਬਾਰੇ ਕਿੰਨਾ ਵੱਡਾ ਝੂਠ ਬੋਲਿਆ, ਵੀ ਸ਼ੁਕਰ ਹੋਇਆ ਵੀ ਇਹ ਅੰਕਲ ਮੈਨੂੰ ਮਿਲ ਗਏ, ਵੀ ਨਹੀਂ ਤਾਂ ਮੈਂ ਆਪਣੀ ਜ਼ਿੰਦਗੀ ਬਰਬਾਦ ਹੀ ਕਰ ਲਈ ਸੀ। ਉਸ ਤੋਂ ਬਾਅਦ ਉਹ ਅੰਕਲ ਨੂੰ ਕਹਿੰਦੀ ਹੈ ਕਿ ਅੰਕਲ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਉਹ ਕਹਿੰਦਾ ਕਿਵੇਂ ਪੁੱਤ? ਫਿਰ ਉਹ ਅੰਕਲ ਨੂੰ ਦੱਸਦੀ ਹੈ ਕਿ ਅੰਕਲ, ਕੋਈ ਮੇਰੀ ਮੰਮੀ ਬਿਮਾਰ ਨਹੀਂ, ਵੀ ਮੈਂ ਤਾਂ ਤੁਹਾਡੀ ਧੀ ਵਾਲੀ ਗਲਤੀ ਕਰਨ ਚੱਲੀ ਸੀ, ਸ਼ੁਕਰ ਹੈ ਤੁਸੀਂ ਮੈਨੂੰ ਸਾਰਾ ਕੁਝ ਸੱਚ ਦੱਸਿਆ ਤੇ ਮੇਰੀਆਂ ਅੱਖਾਂ ਖੁੱਲ੍ਹ ਗਈਆਂ। ਕਹਿੰਦੀ ਅੰਕਲ, ਤੁਸੀਂ ਮੈਨੂੰ ਆਪਣੀ ਧੀ ਸਮਝੋ ਤੇ ਤੁਹਾਡੇ ਗੱਲ ਕਰਨ ਕਰਕੇ ਤੁਹਾਡੀ ਜਿਹੜੀ ਇੱਕ ਧੀ ਸੀ ਉਹ ਆਪਣੇ ਮਾਂ ਪਿਓ ਦੀ ਇੱਜ਼ਤ ਮਿੱਟੀ 'ਚ ਮਿਲਾਉਣ ਤੋਂ ਬਚ ਗਈ, ਨਹੀਂ ਕਹਿੰਦੀ ਮੇਰੇ ਕਰਕੇ ਮੇਰੇ ਮਾਂ ਪਿਓ ਦਾ ਵੀ ਪਤਾ ਨਹੀਂ ਕੀ ਹਾਲ ਹੋਣਾ ਸੀ। ਤਾਂ ਉਹ ਬਜ਼ੁਰਗ ਕਹਿੰਦਾ ਵੀ ਧੀਏ, ਤੇਰਾ ਵੀ ਧੰਨਵਾਦ, ਤੂੰ ਸੱਚ ਬੋਲਿਆ, ਵੀ ਸ਼ੁਕਰ ਹੋਇਆ ਉਸ ਪਰਮਾਤਮਾ ਦਾ ਜਿਹੜਾ ਤੂੰ ਮੈਨੂੰ ਮਿਲ ਗਈ ਤੇ ਮੈਂ ਤੇਰੇ ਕੋਲ ਗੱਲ ਕੀਤੀ। ਕਹਿੰਦਾ, ਧੀਏ, ਅੱਜ ਤਾਂ ਇਹ ਗਲਤੀ ਕਰਨ ਚੱਲੀ ਸੀ, ਪਰ ਅੱਜ ਤੋਂ ਬਾਅਦ ਇਹੋ ਜਿਹੀ ਗਲਤੀ ਕਰਨ ਬਾਰੇ ਸੋਚੀਂ ਵੀ ਨਾ। ਕਹਿੰਦਾ, ਮੇਰੀ ਹਾਲਤ ਵੇਖ ਤੇ ਉਹੀ ਹਾਲਤ ਤੇਰੇ ਪਿਓ ਦੀ ਹੋਣੀ ਸੀ। ਨੇਹਾ ਹੱਥ ਜੋੜ ਕੇ ਅੰਕਲ ਤੋਂ ਮਾਫੀ ਮੰਗਦੀ ਆ ਤੇ ਉਹਨੂੰ ਵਾਰ-ਵਾਰ ਕਹਿੰਦੀ ਆ ਕਿ ਮੈਂ ਤੁਹਾਡਾ ਦੇਣ ਕਦੇ ਨਹੀਂ ਦੇ ਸਕਦੀ। ਫਿਰ ਉਸ ਇੰਨੀਆਂ ਗੱਲਾਂ ਕਰਨ ਤੋਂ ਬਾਅਦ ਸਵੇਰ ਦਾ ਜਿਹੜਾ ਟਾਈਮ ਹੋ ਜਾਂਦਾ, 3-4 ਘੰਟਿਆਂ ਦਾ ਸਫ਼ਰ ਉਹ ਤੈਅ ਕਰ ਚੁੱਕੀ ਹੁੰਦੀ ਆ ਤੇ ਅਗਲੇ ਸਟੇਸ਼ਨ ਤੇ ਜਦੋਂ ਗੱਡੀ ਰੁਕਦੀ ਆ ਤਾਂ ਉਹ ਉੱਥੇ ਹੀ ਉਤਰ ਜਾਂਦੀ ਆ ਤੇ ਜਿਹੜੇ ਉਹ ਅੰਕਲ ਨੇ ਉਹ ਵੀ ਨਾਲ ਹੀ ਉਤਰ ਜਾਂਦੇ ਆ, ਕਿਉਂਕਿ ਉਹ ਕਹਿੰਦੇ ਵੀ ਪੁੱਤ, ਮੈਂ ਤੈਨੂੰ ਇਕੱਲੀ ਨੂੰ ਨਹੀਂ ਛੱਡਣਾ ਚਾਹੁੰਦਾ, ਵੀ ਹੁਣ ਮੈਂ ਤੈਨੂੰ ਤੇਰੇ ਘਰ ਹੀ ਛੱਡ ਕੇ ਆਊਂ। ਤੇ ਇੰਨਾਂ ਗੱਲਾਂ ਕਰਦੇ ਕਰਦੇ ਜਿਹੜੇ ਕੁੜੀ ਦੇ ਪਿਓ ਦੇ ਫੋਨ ਆ, ਉਹਦੇ ਫੋਨ ਤੇ ਬਹੁਤ ਮਿਸ ਕਾਲਾਂ ਆ ਚੁੱਕੀਆਂ ਹੁੰਦੀਆਂ ਤੇ ਉਹਦੇ 'ਚ ਫੋਨ ਚੱਕਣ ਦੀ ਹਿੰਮਤ ਨਹੀਂ ਹੁੰਦੀ। ਫਿਰ ਉਹ ਜਗਤਾਰ ਨੂੰ ਫੋਨ ਫਿਰ ਮਿਲਾਉਂਦੀ ਆ, ਪਰ ਜਗਤਾਰ ਫਿਰ ਨਹੀਂ ਫੋਨ ਚੱਕਦਾ ਤੇ ਉਹ ਸੋਚਦੀ ਆ ਵੀ ਜਿਹੜੇ ਮਾਂ ਪਿਓ ਨੂੰ ਮੈਂ ਧੋਖਾ ਦੇ ਕੇ ਆਈ ਆ, ਉਹਨਾਂ ਨੂੰ ਤਾਂ ਮੇਰੀ ਇੰਨੀ ਫਿਕਰ ਹੋ ਗਈ ਕਿ ਉਹ ਮੈਨੂੰ ਫੋਨ ਕਰ ਰਹੇ ਆ, ਤੇ ਜਿਹਦੇ ਖਾਤਰ ਮੈਂ ਸਾਰਾ ਕੁਝ ਲੁੱਟ ਪੱਟ ਕੇ ਘਰੋਂ ਚੱਲੀ ਸੀ, ਉਹ ਇੰਨਾ ਬੇਪਰਵਾਹ ਕਿ ਮੈਨੂੰ ਰਾਤ ਦੇ 2 ਵਜੇ ਬੁਲਾ ਕੇ ਵੀ ਉਹ ਮੇਰਾ ਫੋਨ ਨਹੀਂ ਚੁੱਕ ਰਿਹਾ। ਉਸ ਤੋਂ ਬਾਅਦ ਉਹ ਫੋਨ ਆਪਣੇ ਬੈਗ 'ਚ ਪਾਉਂਦੀ ਆ ਤੇ ਅੰਕਲ ਨੂੰ ਲੈ ਕੇ ਵਾਪਸ ਵਾਲੀ ਟ੍ਰੇਨ ਆ ਜਿਹੜੀ ਉਹ ਫੜ ਲੈਂਦੀ ਆ। ਟ੍ਰੇਨ ਦੇ ਵਿੱਚ ਬੈਠ ਕੇ ਉਹ ਆਪਣੇ ਮੰਮੀ ਪਾਪਾ ਨੂੰ ਫੋਨ ਮਿਲਾਉਂਦੀ ਆ। ਅੱਗੋਂ ਉਹਦੇ ਡੈਡੀ ਫੋਨ ਚੱਕਦੇ ਆ ਤੇ ਉਹ ਕਹਿੰਦੇ ਆ ਵੀ ਪੁੱਤ, ਤੂੰ ਕਿੱਥੇ ਆ? ਅਸੀਂ ਤਾਂ ਤੈਨੂੰ ਸਾਰੇ ਕਿਤੇ ਲੱਭ ਲਿਆ, ਵੀ ਤੇਰੇ ਨਾਲ ਕੁਝ ਗਲਤ ਤਾਂ ਨਹੀਂ ਹੋ ਗਿਆ? ਤਾਂ ਉਹ ਫੋਨ ਆ ਜਿਹੜਾ ਅੰਕਲ ਨੂੰ ਫੜਾ ਦਿੰਦੀ ਆ ਤੇ ਅੰਕਲ ਉਹਦੇ ਪਿਓ ਨੂੰ ਕਹਿੰਦੇ ਨੇ ਕਿ ਭਾਜੀ, ਤੁਸੀਂ ਫਿਕਰ ਨਾ ਕਰੋ, ਤੁਹਾਡੀ ਬੇਟੀ ਜਮਾਂ ਠੀਕ ਠਾਕ ਆ ਤੇ ਅਸੀਂ ਘਰ ਆਉਣੇ ਆ, ਘਰ ਆ ਕੇ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ, ਤੁਸੀਂ ਬੇਫਿਕਰ ਰਹੋ ਤੇ ਤੁਸੀਂ ਕਿਸੇ ਕੋਲ ਗੱਲ ਨਾ ਕਰਿਓ ਕਿ ਨੇਹਾ ਘਰ ਨਹੀਂ ਹੈਗੀ, ਬਸ ਅਸੀਂ 2-4 ਘੰਟਿਆਂ ਦੇ ਵਿੱਚ ਘਰ ਹੋਵਾਂਗੇ। ਤਾਂ ਉਹਦੇ ਡੈਡੀ ਨੂੰ ਸੁੱਖ ਦਾ ਸਾਹ ਆਉਂਦਾ। ਉਹ ਫੋਨ ਬੰਦ ਕਰਕੇ ਆਪਣੇ ਬੈਗ 'ਚ ਪਾਉਂਦੀ ਆ। ਤਾਂ ਉਸ ਤੋਂ ਬਾਅਦ ਜਗਤਾਰ ਦੀ ਕਾਲ ਆਉਂਦੀ ਆ। ਜਗਤਾਰ ਦੀ ਜਦੋਂ ਕਾਲ ਆਉਂਦੀ ਆ ਤਾਂ ਉਹ ਅੰਕਲ ਕਹਿੰਦੇ ਆ ਵੀ ਪੁੱਤ, ਤੂੰ ਫੋਨ ਚੱਕ। ਚਲੋ ਉਹ ਫੋਨ ਚੱਕਦੀ ਆ ਤਾਂ ਜਗਤਾਰ ਕਹਿੰਦਾ, ਨੇਹਾ, ਤੂੰ ਕਿੱਥੇ ਪਹੁੰਚ ਗਈ? ਮੈਨੂੰ ਤੇਰੀ ਬਹੁਤ ਫਿਕਰ ਹੋ ਰਹੀ ਆ। ਤਾਂ ਉਹ ਕਹਿੰਦੀ ਕਿ ਰਾਤ ਦੇ 2 ਵਜੇ ਇੱਕ ਕੁੜੀ ਨੂੰ ਇਕੱਲੀ ਟ੍ਰੇਨ ਦੇ ਵਿੱਚ ਬਿਠਾ ਕੇ ਮੁੜ ਕੇ ਤੈਨੂੰ ਕਾਹਦੀ ਫਿਕਰ ਰਹੀ? ਜਿਹੜੀ ਫਿਕਰ ਤੂੰ ਮੇਰੀ ਹੁਣ 4-5 ਘੰਟਿਆਂ 'ਚ ਕਰ ਲਈ, ਉਹੀ ਤੂੰ ਮੇਰੀ ਸਾਰੀ ਜ਼ਿੰਦਗੀ 'ਚ ਕਰ ਲੇਗਾ। ਇਹਦਾ ਮਤਲਬ ਤੂੰ ਤਾਂ ਮੈਨੂੰ ਬੇਗਾਨੀ ਸਮਝਿਆ। ਮੇਰੇ ਮਾਂ ਪਿਓ ਜਿਹਨੂੰ ਮੈਂ ਇੰਨਾ ਧੋਖਾ ਦੇ ਕੇ ਆਈ ਹਾਂ, ਉਹ ਤਾਂ ਮੈਨੂੰ ਫੋਨ ਤੇ ਫੋਨ ਕਰੀ ਜਾਂਦੇ ਆ। ਤੈਨੂੰ ਪਤਾ ਹੋਣ ਦੇ ਬਾਵਜੂਦ ਕਿ ਮੈਂ ਇਕੱਲੀ ਹੋਊਂਗੀ ਤੇ ਮੇਰੇ ਕੋਲੇ ਕਿੰਨਾ ਪੈਸਾ ਤੇ ਸੋਨੇ ਦੇ ਗਹਿਣੇ ਆ, ਇਹ ਚੀਜ਼ਾਂ ਜਿਹੜੀਆਂ ਮੈਂ ਸਿਰਫ ਤੇਰੇ ਨਾਲ ਜ਼ਿੰਦਗੀ ਜਿਉਣ ਵਾਸਤੇ ਲੈ ਕੇ ਆਈ ਹਾਂ, ਤੇ ਮੈਨੂੰ ਇੱਥੇ ਕੋਈ ਵੀ ਕੁਝ ਕਰ ਸਕਦਾ ਰਸਤੇ 'ਚ, ਤੇਰੀ ਕੀ ਜ਼ਿੰਮੇਵਾਰੀ? ਤਾਂ ਉਹ ਕਹਿੰਦਾ, ਸੌਰੀ ਨੇਹਾ, ਮੇਰੀ ਨਾ ਅੱਖ ਲੱਗ ਗਈ ਸੀ, ਮੈਨੂੰ ਨੀਂਦ ਆ ਗਈ ਸੀ ਤੇ ਮੈਨੂੰ ਫੋਨ ਦਾ ਪਤਾ ਨਹੀਂ ਲੱਗਿਆ। ਉਹ ਕਹਿੰਦੀ, ਬਸ ਕਰੋ ਬਸ, ਅੱਜ ਤੋਂ ਬਾਅਦ ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਤੁਸੀਂ ਆਪਣੇ ਰਾਹ ਤੇ ਮੈਂ ਆਪਣੇ ਰਾਹ। ਇੰਨਾ ਕਹਿ ਕੇ ਉਹ ਫੋਨ ਕੱਟ ਦਿੰਦੀ ਆ। ਜਗਤਾਰ ਵਾਰ-ਵਾਰ ਉਹਨੂੰ ਫੋਨ ਕਰਦਾ ਪਰ ਉਹ ਫੋਨ ਨਹੀਂ ਚੱਕਦੀ ਤੇ ਉਹਦਾ ਨੰਬਰ ਆ ਜਿਹੜਾ ਬਲੌਕ ਕਰ ਦਿੰਦੀ ਆ।
ਫਿਰ ਨਾ ਉਹ ਅੰਕਲ ਨੂੰ ਲੈ ਕੇ ਵਾਪਸ ਆਪਣੇ ਜਿਹੜੇ ਸ਼ਹਿਰ ਦੇ ਸਟੇਸ਼ਨ 'ਤੇ ਪਹੁੰਚ ਜਾਂਦੀ ਆ। ਉੱਥੋਂ ਪਹੁੰਚ ਕੇ ਉਹ ਇੱਕ ਆਟੋ ਕਰਦੇ ਆ ਤੇ ਆਟੋ ਕਰਕੇ ਉਹਦੇ ਪਿੰਡ ਚਲੇ ਜਾਂਦੇ ਆ। ਜਦੋਂ ਉਹ ਘਰ ਜਾਂਦੀ ਆ ਤਾਂ ਉਹਨੂੰ ਆਪਣੇ ਘਰ ਵੜਨਾ ਮੁਸ਼ਕਲ ਹੋ ਜਾਂਦਾ, ਪਰ ਉਹ ਅੰਕਲ ਦੇ ਸਹਾਰੇ ਘਰ ਵੜਦੀ ਆ ਤੇ ਜਾ ਕੇ ਆਪਣੀ ਮੰਮੀ ਦੇ ਗਲ ਲੱਗ ਕੇ ਬਹੁਤ ਰੋਂਦੀ ਆ। ਚਲੋ ਬਹਿੰਦੇ ਆ, ਗੱਲਬਾਤ ਜਦੋਂ ਹੁੰਦੀ ਆ ਤਾਂ ਉਹ ਅੰਕਲ ਉਹਦੇ ਡੈਡੀ ਨੂੰ ਕਹਿੰਦੇ ਆ ਕਿ ਤੁਸੀਂ ਭਾਜੀ ਗੁੱਸਾ ਤਾਂ ਕਰਿਓ ਨਾ, ਵੀ ਮੇਰੀ ਬੇਟੀ ਨੇ ਜਿਹੜੀ ਅੱਜ ਤੋਂ 5 ਸਾਲ ਪਹਿਲਾਂ ਗਲਤੀ ਕੀਤੀ ਸੀ, ਉਹੀ ਗਲਤੀ ਤੁਹਾਡੀ ਬੇਟੀ ਵੀ ਕਰਨ ਜਾ ਰਹੀ ਸੀ। ਉਹ ਕਹਿੰਦਾ ਵੀ ਇਹ ਤਾਂ ਪਰਮਾਤਮਾ ਦਾ ਸ਼ੁਕਰ ਕਰੋ ਕਿ ਟ੍ਰੇਨ ਦੇ ਵਿੱਚ ਇਹ ਮੈਨੂੰ ਮਿਲ ਗਈ ਤੇ ਮੈਂ ਇਹਨੂੰ ਆਪਣੀ ਬੇਟੀ ਬਾਰੇ ਦੱਸਿਆ ਤੇ ਇਹਦੀਆਂ ਅੱਖਾਂ ਖੁੱਲ੍ਹ ਗਈਆਂ। ਤੁਸੀਂ ਇਹਨੂੰ ਕੁਝ ਕਿਹੋ ਨਾ, ਬੱਚੇ ਇਹੋ ਜਿਹੀ ਉਮਰ ਦੇ ਵਿੱਚ ਗਲਤੀਆਂ ਕਰ ਦਿੰਦੇ ਨੇ, ਪਰ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਵਾਪਸ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੁਸੀਂ ਇਹਨੂੰ ਉੱਦਾਂ ਹੀ ਪਿਆਰ ਕਰਨਾ, ਉਵੇਂ ਹੀ ਪੜ੍ਹਾਉਣਾ ਲਿਖਾਉਣਾ, ਕੋਈ ਕਮੀ ਨਹੀਂ ਰਹਿਣ ਦੇਣੀ। ਪਰ ਅੱਜ ਤੋਂ ਬਾਅਦ ਮੈਂ ਗਰੰਟੀ ਲੈਨਾ ਵੀ ਇਹ ਬੱਚੀ ਹੈ ਜਿਹੜੀ ਇੱਦਾਂ ਦੀ ਗਲਤੀ ਨਹੀਂ ਕਰੂਗੀ। ਹਾਂਜੀ ਦੋਸਤੋ, ਬਹੁਤ ਸਾਰੀਆਂ ਕੁੜੀਆਂ ਗਲਤ ਮੁੰਡਿਆਂ ਦੇ ਚੱਕਰ ਵਿੱਚ ਪੈ ਕੇ ਘਰੋਂ ਚਲੀਆਂ ਜਾਂਦੀਆਂ ਨੇ, ਆਪਣੇ ਮਾਂ-ਬਾਪ ਦੀ ਇੱਜ਼ਤ ਰੋਲ ਦਿੰਦੀਆਂ ਨੇ। ਇਸ ਉਮਰ ਦੇ ਵਿੱਚ ਕੀਤੀਆਂ ਹੋਈਆਂ ਗਲਤੀਆਂ ਲਈ ਉਹਨਾਂ ਨੂੰ ਸਾਰੀ ਉਮਰ ਪਛਤਾਉਣਾ ਪੈਂਦਾ। ਤੁਹਾਡੇ ਮਾਂ-ਬਾਪ ਜੇ ਤੁਹਾਡੀ ਰੋਕ ਟੋਕ ਕਰਦੇ ਨੇ ਤਾਂ ਉਹ ਤੁਹਾਡਾ ਭਵਿੱਖ ਸੰਵਾਰਨ ਲਈ ਕਰਦੇ ਨੇ। ਤੁਹਾਡੇ ਮਾਂ-ਪਿਓ ਦੀ ਇਹ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਤੁਹਾਨੂੰ ਪੜ੍ਹਾਉਣਾ ਲਿਖਾਉਣਾ ਤੇ ਤੁਹਾਡਾ ਫਿਊਚਰ ਬਣਾਉਣਾ। ਸਾਰਿਆਂ ਤੋਂ ਵੱਡੀ ਜ਼ਿੰਮੇਵਾਰੀ ਇਹ ਹੁੰਦੀ ਆ ਤੁਹਾਡੇ ਮਾਂ-ਬਾਪ ਦੀ ਕਿ ਤੁਹਾਨੂੰ ਕਿਤੇ ਜੀਵਨ ਸਾਥੀ ਨਾ ਮਾੜਾ ਮਿਲ ਜੇ। ਇਸ ਲਈ ਉਹ ਤੁਹਾਨੂੰ ਗਲਤ ਕੰਮ ਤੇ ਗਲਤ ਫੈਸਲੇ ਲੈਣ ਤੋਂ ਵਰਜਦੇ ਆ। ਸਾਨੂੰ ਕਦੇ ਵੀ ਇਹਨਾਂ ਗੱਲਾਂ ਨੂੰ ਲੈ ਕੇ ਇਹ ਨਹੀਂ ਸਮਝਣਾ ਚਾਹੀਦਾ ਕਿ ਸਾਡੇ ਮਾਂ-ਪਿਓ ਸਾਡੇ ਤੇ ਰੋਕ ਲਾਉਂਦੇ ਆ ਜਾਂ ਸਾਨੂੰ ਆਜ਼ਾਦੀ ਨਾਲ ਜਿਉਣ ਨਹੀਂ ਦਿੰਦੇ। ਆਪਣੇ ਜੀਵਨ ਸਾਥੀ ਦੀ ਭਾਲ ਕਰਨਾ ਤੇ ਲਵ ਮੈਰਿਜ ਕਰਾਉਣਾ ਹੀ ਆਜ਼ਾਦੀ ਨਹੀਂ ਹੁੰਦੀ, ਹੋਰ ਬਹੁਤ ਗੱਲਾਂ ਹੁੰਦੀਆਂ ਜਿਹੜੀਆਂ ਆਜ਼ਾਦੀ ਦੇ ਮਾਇਨੇ ਸਮਝਾਉਂਦੀਆਂ ਨੇ। ਅੱਜ ਕੱਲ੍ਹ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਦਾ ਹੱਕ ਦੇਣਾ, ਪੜ੍ਹਾਉਣਾ ਲਿਖਾਉਣਾ ਜਿਹੜਾ ਇਹ ਵੀ ਇੱਕ ਆਜ਼ਾਦੀ ਆ। ਇਸ ਲਈ ਸਾਨੂੰ ਕਦੇ ਵੀ ਆਪਣੇ ਮਾਂ-ਬਾਪ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ, ਕਦੇ ਵੀ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਜਿਹਦੇ ਕਰਕੇ ਸਾਡੇ ਮਾਂ-ਬਾਪ ਤੇ ਭੈਣ ਭਰਾ ਇਸ ਸਮਾਜ ਦੇ ਵਿੱਚ ਨੱਕ ਉੱਚਾ ਕਰਕੇ ਨਾ ਚੱਲ ਸਕਣ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।